ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਬਾਬਾ ਨਾਨਕ ਜੀ ਅਤੇ ਉਹਨਾਂ ਦੇ ਪੁੱਤਰ ਸ਼੍ਰੀ ਚੰਦ ਦੀ ਵਿਚਾਰਧਾਰਾ ਵਿੱਚ ਦਿਨ ਰਾਤ ਦਾ ਫਰਕ ਸੀ। ਦੋਸਤੋ, ਆਪਾਂ ਸਾਰਿਆਂ ਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਹੈ ਕਿ ਬਾਬਾ ਨਾਨਕ ਜੀ ਦੇ ਦੋ ਪੁੱਤਰ ਸਨ। ਇੱਕ ਦਾ ਨਾਂ ਸ਼੍ਰੀ ਚੰਦ ਤੇ ਦੂਸਰੇ ਦਾ ਨਾਂ ਲਖਮੀ ਚੰਦ ਸੀ। ਸ਼੍ਰੀ ਚੰਦ ਬਾਬਾ ਨਾਨਕ ਜੀ ਦੇ ਆਖੇ ਬਿਲਕੁਲ ਨਹੀਂ ਸੀ ਲੱਗਦਾ। ਇਹੀ ਕਾਰਨ ਸੀ ਕਿ ਬਾਬਾ ਨਾਨਕ ਜੀ ਨੇ ਆਪਣਾ ਉੱਤਰਾਧਿਕਾਰੀ ਆਪਣੇ ਪੁੱਤਰ ਸ਼੍ਰੀ ਚੰਦ ਨੂੰ ਨਹੀਂ ਸੀ ਬਣਾਇਆ। ਸ਼੍ਰੀ ਚੰਦ ਦੀ ਥਾਂ ਬਾਬਾ ਨਾਨਕ ਜੀ ਨੇ ਅੰਗਦ ਦੇਵ ਜੀ ਨੂੰ ਆਪਣੀ ਗੱਦੀ ਦਾ ਵਾਰਸ ਚੁਣਿਆ ਸੀ, ਕਿਉਂਕਿ ਅੰਗਦ ਦੇਵ ਜੀ ਬਾਬਾ ਨਾਨਕ ਜੀ ਦੀ ਹਰ ਇੱਕ ਗੱਲ ਨੂੰ ਮੰਨਦੇ ਸਨ ਤੇ ਉਹਨਾਂ ਨੂੰ ਉਹਨਾਂ ਨੇ ਆਪਣਾ ਗੁਰੂ ਮੰਨ ਲਿਆ ਸੀ। ਜਦ ਬਾਬਾ ਨਾਨਕ ਜੀ ਨੇ ਆਪਣੇ ਪੁੱਤਰ ਪੁੱਤਰ ਨੂੰ ਛੱਡ ਕੇ ਅੰਗਦ ਦੇਵ ਜੀ ਨੂੰ ਆਪਣਾ ਵਾਰਸ ਬਣਾਇਆ, ਤਾਂ ਇਸ ਗੱਲ ਦਾ ਸ਼੍ਰੀ ਚੰਦ ਵਿਰੋਧ ਕਰਨ ਲੱਗ ਪਿਆ। ਕੁਝ ਆਸੇ-ਪਾਸੇ ਵਾਲੇ ਆਦਮੀ ਜੋ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਉਲਟ ਸਨ, ਉਹਨਾਂ ਨੇ ਵੀ ਸ਼੍ਰੀ ਚੰਦ ਨੂੰ ਹੋਰ ਫੂਕ ਛਕਾ ਦਿੱਤੀ। ਸਿੱਟੇ ਵਜੋਂ ਸ਼੍ਰੀ ਚੰਦ ਨੇ ਉਦਾਸੀਨ ਮੱਤ ਵਾਲਾ ਇੱਕ ਵੱਖਰਾ ਧਰਮ ਚਲਾ ਲਿਆ ਅਤੇ ਆਪਣੀ ਅਲੱਗ ਗੱਦੀ ਲਾ ਕੇ ਲੋਕਾਂ ਤੋਂ ਪੂਜਾ ਕਰਵਾਉਣ ਲੱਗ ਪਿਆ। ਹੁਣ ਜੇਕਰ ਆਪਾਂ ਸ਼੍ਰੀ ਚੰਦ ਵਾਲੀ ਉਦਾਸੀਨ ਮੱਤ ਅਤੇ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਅਲੱਗ-ਅਲੱਗ ਕਰਕੇ ਦੇਖਣਾ ਹੋਵੇ, ਤਾਂ ਇਹਨਾਂ ਦੋਨਾਂ ਦੀ ਵਿਚਾਰਧਾਰਾ ਵਿੱਚ ਦਿਨ ਰਾਤ ਦਾ ਫਰਕ ਹੈ। ਬਾਬਾ ਨਾਨਕ ਜੀ ਦੀ ਵਿਚਾਰਧਾਰਾ ਆਖਦੇ ਕਿ ਕਿਰਤ ਕਰੋ, ਵੰਡ ਛਕੋ, ਪਰ ਸ਼੍ਰੀ ਚੰਦ ਵਾਲੀ ਵਿਚਾਰਧਾਰਾ ਮੁਤਾਬਕ ਸਭ ਕੁਝ ਤਿਆਗ ਕੇ ਜੰਗਲ ਵਿੱਚ ਬੈਠ ਜਾਓ ਅਤੇ ਵਿਹਲੇ ਰਹੋ। ਬਾਬਾ ਨਾਨਕ ਜੀ ਹੁਕਮ ਰਜਾਈ ਚੱਲਣ ਦੀ ਗੱਲ ਕਰ ਰਹੇ ਹਨ, ਮਤਲਬ ਕੁਦਰਤ ਦੇ ਨਿਯਮਾਂ ਨੂੰ ਫਾਲੋ ਕਰਕੇ ਜ਼ਿੰਦਗੀ ਜਿਉਣ ਦੀ ਗੱਲ ਕਰ ਰਹੇ ਹਨ, ਆਪਣੇ ਸਰੀਰ ਦੀ ਸੰਭਾਲ ਰੱਖਣ ਵਾਸਤੇ ਗੱਲ ਕਰ ਰਹੇ ਹਨ। ਪਰ ਉਦਾਸੀਨ ਮੱਤ ਵਾਲੇ ਕਹਿੰਦੇ ਹਨ ਕਿ ਆਪਣੇ ਪਿੰਡੇ ਅਤੇ ਵਾਲਾਂ ਉੱਪਰ ਸੁਆਹ ਮਲ ਲਵੋ, ਬਾਬਾ ਨਾਨਕ ਜੀ ਦੀ ਵਿਚਾਰਧਾਰਾ ਮੁਤਾਬਕ ਕਿਸੇ ਚਮਤਕਾਰ ਦੀ ਗੱਲ ਨਹੀਂ ਕੀਤੀ ਜਾਂਦੀ, ਪਰ ਸ਼੍ਰੀ ਚੰਦ ਮੁਤਾਬਕ ਚਮਤਕਾਰਾਂ ਦੀ ਗੱਲ ਕੀਤੀ ਜਾਂਦੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਇੱਕੋ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ, ਉਸੇ ਤਰ੍ਹਾਂ ਇੱਕੋ ਥਾਂ 'ਤੇ ਇਹ ਦੋਨੋਂ ਵਿਚਾਰਧਾਰਾ ਨਹੀਂ ਚੱਲ ਸਕਦੀਆਂ। ਜਿੰਨਾ ਚਿਰ ਅਸੀਂ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੈਂਦੇ, ਓਨਾ ਚਿਰ ਸਾਨੂੰ ਬਾਬਾ ਨਾਨਕ ਜੀ ਵਾਲੀ ਸਿੱਖੀ ਦੀ ਸਮਝ ਨਹੀਂ ਆ ਸਕਦੀ। ਗੱਲਾਂ ਸੱਚੀਆਂ ਹਨ, ਪਰ ਸੱਚੀਆਂ ਗੱਲਾਂ ਹਜ਼ਮ ਘੱਟ ਹੀ ਆਉਂਦੀਆਂ ਹਨ। ਪਰ ਫਿਰ ਵੀ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।